ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਧਨੀ ਪਿੰਡ ਦੇ ਸਰਕਾਰੀ ਪ੍ਰਾਇਮਰੀ ਸਕੂਲ ਨੂੰ ਬਲਵਿੰਦਰ ਸਿੰਘ ਕੂੰਨਰ ਆੜਤੀਏ ਵੱਲੋਂ ਦੋ ਐਲਸੀਡੀ ਦਾਨ ਕੀਤੀਆਂ ਗਈਆਂ। ਸਕੂਲ ਮੁਖੀ ਸ਼੍ਰੀ ਚਰਨਜੀਤ ਸੀਐਚਟੀ ਨੇ ਇਹਨਾਂ ਦਾ ਧੰਨਵਾਦ ਕਰਦਿਆਂ ਦੱਸਿਆ ਕਿ ਇਹਨਾਂ ਐਲਸੀਡੀ ਦੀਆਂ ਬੱਚਿਆਂ ਦੀ ਪੜ੍ਹਾਈ ਲਈ ਬਹੁਤ ਹੀ ਜ਼ਰੂਰੀ ਸੀ। ਇਸ ਮੌਕੇ ਤੇ ਸਰਪੰਚ ਸ਼੍ਰੀ ਬਲਕਾਰ ਸਿੰਘ ਕੂੰਨਰ, ਪੰਚ ਰੇਸ਼ਮ ਲਾਲ, ਐਸਐਮਸੀ ਚੇਅਰਮੈਨ ਸੰਦੀਪ ਸਿੰਘ, ਸਾਬਕਾ ਪੰਚ ਸ਼੍ਰੀ ਸਤਨਾਮ ਸਿੰਘ, ਕਾਮਰੇਡ ਕੁਲਵੰਤ ਸਿੰਘ, ਚਰਨਜੀਤ ਸਿੰਘ ਨੰਬਰਦਾਰ, ਸੈਕਟਰੀ ਕੇਵਲ ਸਿੰਘ ਡੇਰਾ ਅਤੇ ਉੱਘੇ ਸਮਾਜ ਸੇਵਕ ਰਛਪਾਲ ਸਿੰਘ ਕੂੰਨਰ ਅਤੇ ਸਕੂਲ ਸਟਾਫ ਸੰਦੀਪ ਕੁਮਾਰ, ਰਜੇਸ਼ ਕੁਮਾਰ, ਹਰਵਿੰਦਰ ਕੌਰ, ਸੁਮਨ ਅਤੇ ਸੀਐਚਟੀ ਚਰਨਜੀਤ ਹਾਜ਼ਰ ਸਨ। ਧਨੀ ਪਿੰਡ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਅੱਜ ਸਾਡੇ ਧਨੀ ਪਿੰਡ ਦੇ ਪ੍ਰਾਇਮਰੀ ਸਕੂਲ ਦੇ ਵਿੱਚ ਜੋ ਕਿ ਸਾਡੇ ਸਰਦਾਰ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਵਿੰਦਰ ਸਿੰਘ ਕੂੰਨਰ ਆੜ੍ਹਤੀਆ ਅਤੇ ਉਹਨਾਂ ਦੇ ਛੋਟੇ ਵੀਰ ਰਛਪਾਲ ਸਿੰਘ ਕੂੰਨਰ ਵੱਲੋਂ ਜੋ ਸਾਡੇ ਸਕੂਲ ਦੀ ਪ੍ਰਾਇਮਰੀ ਸਕੂਲ ਦੀ ਜੋ ਕਾਫੀ ਦੇਰ ਤੋਂ ਜੋ ਲੋੜ ਸੀ, ਦੋ ਐਲ ਸੀ ਡੀ ਜੋ ਕਿ ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਬਹੁਤ ਮਦਦ ਕਰੂਗੀ, ਉਹ ਉਹਨਾਂ ਵੱਲੋਂ ਦਾਨ ਕੀਤੀ ਗਈ ਆ। ਅਤੇ ਅਸੀਂ ਇਹਨਾਂ ਦੇ ਗ੍ਰਾਮ ਪੰਚਾਇਤ ਵੱਲੋਂ, ਸਮੂਹ ਨਗਰ ਵੱਲੋਂ ਬਹੁਤ ਬਹੁਤ ਧੰਨਵਾਦੀ ਹਾਂ ਜੋ ਇਹਨਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਜੋ ਇਹ ਸਕੂਲ ਵਾਸਤੇ ਜੋ ਇਹ ਐਲ ਸੀ ਡੀ ਦੇ ਕੇ ਜੋ ਕਾਰਜ ਕੀਤਾ ਹੈ, ਜੋ ਇਹ ਕਿ ਆਉਣ ਵਾਲੇ ਸਮੇਂ ਲਈ ਬੱਚਿਆਂ ਦੇ ਵਾਸਤੇ ਬਹੁਤ ਹੀ ਫਾਇਦੇਮੰਦ ਹੋਵੇਗਾ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਅੱਗੇ ਆਸ ਕਰਦੇ ਹਾਂ ਕਿ ਇਹ ਪਰਿਵਾਰ ਅੱਗੇ ਤੋਂ ਵੀ ਜਿੱਥੇ ਵੀ ਸਾਨੂੰ ਨਗਰ ਨੂੰ, ਸਕੂਲ ਨੂੰ ਜਿੱਥੇ ਵੀ ਲੋੜ ਹੋਏਗੀ, ਉੱਥੇ ਸਾਡਾ ਵੱਧ ਤੋਂ ਵੱਧ ਚੜ੍ਹ ਕੇ ਤੋਂ ਸਾਡੀ ਮਦਦ ਕਰੇਗਾ। ਬਹੁਤ ਬਹੁਤ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਸਾਡੇ ਨਗਰ ਲਈ ਬੜੀ ਖੁਸ਼ੀ ਦੀ ਗੱਲ ਆ ਕਿ ਹਮੇਸ਼ਾ ਦੀ ਤਰ੍ਹਾਂ ਸਾਡੇ ਐਨ ਆਰ I ਵੀਰ ਜਿਹੜੇ ਆ, ਉਹ ਸਾਡੀ ਮਦਦ ਕਰਨ ਲਈ ਪਹੁੰਚਦੇ ਆ। ਜਿਵੇਂ ਕਿ ਅੱਜ ਬਲਵਿੰਦਰ ਸਿੰਘ, ਰਿਸ਼ਪਾਲ ਸਿੰਘ ਐਨ ਆਰ I ਸਾਡੇ ਛ- ਛੋਟੇ ਵੀਰ ਇਸ ਪ੍ਰਾਇਮਰੀ ਸਕੂਲ 'ਚ ਆਪਣੀ ਨੇਕ ਕਮਾਈ ਦੇ ਵਿੱਚੋਂ ਦਾਨ ਕਰਨ ਲਈ ਪਹੁੰਚੇ ਆ। ਸਾਨੂੰ ਤਾਂ ਹਮੇਸ਼ਾ ਇਹਨਾਂ ਤੇ ਆਸ ਰਹਿੰਦੀ ਆ ਵੀ ਇਹ ਆਉਣਗੇ ਤਾਂ ਕੁਛ ਨਾ ਕੁਛ ਪਿੰਡ ਨੂੰ, ਨਗਰ ਨੂੰ, ਕਿਉਂਕਿ ਦੁਆਬੇ ਦੇ ਪਿੰਡਾਂ ਦੀ ਜਿਹੜੀ ਤਰੱਕੀ ਆ, ਉਹ ਐਨ ਆਰ I ਵੀਰਾਂ ਦੇ ਸਹਿਯੋਗ ਤੋਂ ਬਿਨਾਂ ਮੈਂ ਸਮਝਦਾ ਬੜੀ ਮੁਸ਼ਕਲ ਆ, ਨਹੀਂ ਹੋ ਸਕਦੀ। ਔਰ ਜੋ ਕੁਛ ਸਾਡੇ ਪਿੰਡ ਵਿੱਚ ਬਣਿਆ ਆ, ਇਹ ਸਾਰਾ ਹੀ ਕੁਛ ਜੋ ਵੀ ਹੈ ਸਾਡੇ ਇਹਨਾਂ ਛੋਟੇ ਵੀਰਾਂ ਦੇ ਸਹਿਯੋਗ ਨਾਲ ਹੀ ਬਣਿਆ। ਤੇ ਆਸ ਕਰਦੇ ਹਾਂ ਵੀ ਅੱਗੇ ਤੋਂ ਵੀ ਇਹ ਆਪਣੀ ਨੇਕ ਕਮਾਈ ਦੇ ਵਿੱਚੋਂ ਕੁਛ ਨਾ ਕੁਛ ਸਾਨੂੰ ਦਾਨ ਕਰਦੇ ਰਹਿਣਗੇ, ਤਾਂ ਕਿ ਜਿਹੜੀ ਪਿੰਡ ਦੀ ਡਿਵੈਲਪਮੈਂਟ ਆ, ਉਹ ਵੀ ਰੈਗੂਲਰ ਜਿਹੜੀ ਆ ਰਫਤਾਰ ਜਿਹੜੀ ਫੜੀ ਆ, ਉਹ ਫੜੀ ਰਹੇ। ਤੇ ਆਉਣ ਵਾਲੇ ਸਮੇਂ ਵਿੱਚ ਸਾਨੂੰ ਬਹੁਤ ਵੱਡੀਆਂ ਉਮੀਦਾਂ ਆ ਇਹਨਾਂ ਤੋਂ, ਸਾਡੇ ਇਹਨਾਂ ਦੇ ਵੀਰਾਂ ਤੋਂ, ਕਿਉਂਕਿ ਜਦੋਂ ਵੀ ਇਹਨਾਂ ਨੂੰ ਕਿਤੇ ਹਾਕ ਮਾਰਦੇ ਆ, ਲੋੜ ਪੈਂਦੀ ਆ ਸਾਨੂੰ, ਤਾਂ ਇਹ ਪਹਿਲ ਦੇ ਆਧਾਰ ਤੇ ਮੋਹਰੇ ਹੋ ਗਏ, ਸਾਡੇ ਸਕੂਲ ਦੀ ਨਹੀਂ, ਸਾਰੇ ਨਗਰ ਦੀ ਮਦਦ ਕਰਦੇ ਆ, ਸਾਰੇ ਡਿਵੈਲਪਮੈਂਟ ਦਾ ਖਿਆਲ ਰੱਖਦੇ, ਸਫਾਈ ਵਗੈਰਾ ਦਾ। ਔਰ ਜਦੋਂ ਵੀ ਬਾਹਰੋਂ ਆਉਂਦੇ ਆ, ਸਾਨੂੰ ਨਵੇਂ ਤੋਂ ਨਵੇਂ ਸੁਝਾਅ ਦਿੰਦੇ ਰਹਿੰਦੇ ਆ ਵੀ ਆਹ ਹੋਣ ਵਾਲਾ, ਆਹ ਹੋਣ ਵਾਲਾ। ਅਸੀਂ ਕਹਿੰਦੇ ਠੀਕ ਆ ਬਈ, ਇਹ ਵੀ ਕਰ ਦੇਵਾਂਗੇ, ਆਹ ਵੀ ਕਰ ਦੇਵਾਂਗੇ, ਪੈਸਾ ਚਾਹੀਦਾ। ਇਹ ਕਹਿੰਦੇ ਪੈਸੇ ਦੀ ਪਰਵਾਹ ਨਾ ਕਰੋ, ਪੈਸਾ ਅਸੀਂ ਤੁਹਾਨੂੰ ਜਿਹੜਾ ਸਮੇਂ ਸਮੇਂ ਸਿਰ ਭੇਜੀ ਜਾਵਾਂਗੇ, ਤੁਸੀਂ ਕੰਮ ਕਰਨ ਵਾਲੇ ਬਣੋ। ਛੋਟੀ ਗੱਲ ਨਹੀਂ ਹੈ, ਅੱਜ ਕੱਲ੍ਹ ਦੇ ਸਮੇਂ ਵਿੱਚ ਦਾਨ ਕਰਨਾ, ਆਪਣੀ ਦਹਾਂ ਨਹੁੰਆਂ ਦੀ ਕਿਰਤ ਦੇ ਵਿੱਚੋਂ ਦਸਵੰਧ ਕੱਢਣਾ ਬਹੁਤ ਵੱਡੀ ਗੱਲ ਹੈ। ਇਹ ਕਿਸੇ ਕਿਸੇ ਦੇ ਹਿੱਸੇ ਆਉਂਦਾ। ਸੋ ਮੈਂ ਆਸ ਰੱਖਦਾ ਇਹਨਾਂ ਭਰਾਵਾਂ ਤੋਂ ਕਿ ਜਿਵੇਂ ਅੱਜ ਇਹਨਾਂ ਨੇ ਪ੍ਰਾਇਮਰੀ ਸਕੂਲ ਨੂੰ ਆ ਨਿਆਣਿਆਂ ਨੂੰ ਐਲ ਸੀ ਡੀਆਂ ਲੈ ਕੇ ਦਿੱਤੀਆਂ, ਬਹੁਤ ਵੱਡੀ ਗੱਲ ਆ, ਕਿਉਂਕਿ ਜਿਹੜੀ ਪੜ੍ਹਾਈ ਆ ਜਿਹੜੀ ਬੱਚਿਆਂ ਦੀ, ਉਹ ਵੀ ਇਹਨਾਂ ਦੇ ਐਲ ਸੀ ਡੀਆਂ ਤੇ ਮੁਨਹੱਸਰ ਰਹਿ ਗਈ ਆ। ਤੇ ਇਸ ਕਰਕੇ ਬਹੁਤ ਜ਼ਰੂਰੀ ਚੀਜ਼ਾਂ ਆ ਸਕੂਲਾਂ ਦੇ ਵਿੱਚ ਹੋਣੀਆਂ। ਸੋ ਅੱਜ ਬੜੀ ਖੁਸ਼ੀ ਆ, ਪੰਚਾਇਤ ਵਾਲੇ ਵੀ ਆਏ ਆ, ਅਸੀਂ ਸਾਰੇ ਨਗਰ ਨਿਵਾਸੀ ਆਏ ਆ। ਇੱਕ ਵਾਰ ਮੈਂ ਤਹਿ ਦਿਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਸਾਡੇ ਵੀਰ ਜਿਹੜੇ ਆ ਹਮੇਸ਼ਾ ਦੀ ਤਰ੍ਹਾਂ ਸਾਡਾ ਸਹਿਯੋਗ ਕਰਦੇ ਰਹਿਣਗੇ, ਸਾਨੂੰ ਆਪਣੇ ਧੰਨਵਾਦੀ ਬਣਾਉਂਦੇ ਰਹਿਣਗੇ।